ਹੈਲੋ, ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਪਰਮਜੀਤ ਕੌਰ ਪੰਜਾਬ ਪਟਿਆਲਾ ਤੋਂ ਤੁਹਾਡੇ ਲਈ ਲੈ ਕੇ ਆਈ ਹਾਂ ਜੀ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਚਲੋ ਜੀ ਸ਼ੁਰੂ ਕਰਦੇ ਹਾਂ। ਇਹ ਕਹਾਣੀ ਹੈ ਇੱਕ ਪਿੰਡ ਵਿੱਚ ਰਹਿੰਦੇ ਹੋਏ ਇੱਕ ਵਪਾਰੀ ਦੀ। ਇਸ ਵਪਾਰੀ ਕੋਲ ਜ਼ਿੰਦਗੀ ਨੂੰ ਚਲਾਉਣ ਵਾਸਤੇ ਹਰ ਇੱਕ ਸਹੂਲਤ ਮੌਜੂਦ ਸੀ, ਪਰ ਇਸ ਕੋਲ ਇੱਕੋ ਹੀ ਚੀਜ਼ ਦੀ ਕਮੀ ਸੀ, ਉਹ ਸੀ ਔਲਾਦ। ਵਪਾਰੀ ਦੇ ਘਰ ਕੋਈ ਔਲਾਦ ਨਹੀਂ ਸੀ। ਵਪਾਰੀ ਔਲਾਦ ਨੂੰ ਪਾਉਣ ਵਾਸਤੇ ਹਰ ਇੱਕ ਮੰਦਰ, ਮਸਜਿਦ, ਗੁਰਦੁਆਰੇ ਜਾ ਕੇ ਮੱਥਾ ਟੇਕਦਾ, ਅਰਦਾਸਾਂ ਕਰਦਾ, ਬਹੁਤ ਦਾਨ ਪੁੰਨ ਕਰਦਾ, ਜਿੱਥੇ ਵੀ ਕੋਈ ਦੱਸਦਾ ਮੜ੍ਹੀਆਂ ਮਸਾਨਾਂ ਦੀ ਵੀ ਪੂਜਾ ਕਰਦਾ, ਪਰ ਫਿਰ ਵੀ ਉਸਦੇ ਘਰ ਔਲਾਦ ਨਾ ਹੋਈ। ਵਪਾਰੀ ਤੇ ਉਸਦੀ ਪਤਨੀ ਬਹੁਤ ਉਦਾਸ ਤੇ ਪਰੇਸ਼ਾਨ ਰਹਿਣ ਲੱਗ ਗਏ ਸਨ। ਇੰਨੇ ਧਨ ਦੌਲਤ ਹੋਣ ਦੇ ਬਾਵਜੂਦ ਉਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਖਾਲੀਪਣ ਸੀ। ਇੱਕ ਦਿਨ ਵਪਾਰੀ ਆਪਣੀ ਦੁਕਾਨ ਤੇ ਬੈਠਾ ਸੀ ਤੇ ਇੱਕ ਨੌਜਵਾਨ ਮੁੰਡਾ ਉਸ ਕੋਲ ਆਉਂਦਾ ਹੈ ਤੇ ਬੋਲਦਾ ਹੈ, ਸੇਠ ਜੀ, ਮੈਨੂੰ ਕੋਈ ਕੰਮ ਚਾਹੀਦਾ ਹੈ, ਜਿੱਦਾਂ ਦਾ ਮਰਜ਼ੀ ਹੋਵੇ ਮੈਂ ਕਰ ਲਵਾਂਗਾ, ਮੈਨੂੰ ਕੰਮ ਦੀ ਬਹੁਤ ਜ਼ਰੂਰਤ ਹੈ। ਤੇ ਵਪਾਰੀ ਉਸ ਮੁੰਡੇ ਦੇ ਮੂੰਹ ਵੱਲ ਵੇਖ ਰਿਹਾ ਹੁੰਦਾ ਹੈ ਤੇ ਉਸ ਮੁੰਡੇ ਦੇ ਚਿਹਰੇ ਤੇ ਬੜਾ ਨੂਰ ਤੇ ਬਹੁਤ ਮਾਸੂਮੀਅਤ ਹੁੰਦੀ ਹੈ ਤੇ ਵਪਾਰੀ ਉਸ ਨੂੰ ਮਨ੍ਹਾ ਨਹੀਂ ਕਰ ਪਾਉਂਦਾ ਤੇ ਆਪਣੇ ਘਰ ਦੇ ਸਾਰੇ ਕੰਮ ਕਰਨ ਲਈ ਉਸ ਨੂੰ ਨੌਕਰ ਬਣਾ ਕੇ ਰੱਖ ਲੈਂਦਾ ਹੈ। ਤੇ ਉਹ ਮੁੰਡਾ ਵੀ ਬਹੁਤ ਹੀ ਲਗਨ ਤੇ ਇਮਾਨਦਾਰੀ ਨਾਲ ਸਾਰਾ ਕੰਮ ਕਰਦਾ ਹੈ। ਵਪਾਰੀ ਤੇ ਉਸ ਦੀ ਪਤਨੀ ਉਸ ਨੌਕਰ ਨੂੰ ਪਸੰਦ ਕਰਨ ਲੱਗ ਜਾਂਦੇ ਹਨ ਤੇ ਕਿਤੇ ਨਾ ਕਿਤੇ ਉਹ ਆਪਣੀ ਔਲਾਦ ਦੀ ਕਮੀ ਉਸ ਵਿੱਚੋਂ ਪੂਰੀ ਕਰਨ ਲੱਗ ਜਾਂਦੇ ਹਨ। ਤੇ ਇੱਕ ਦਿਨ ਵਪਾਰੀ ਇੱਕ ਹੋਰ ਨਵਾਂ ਵਪਾਰ ਸ਼ੁਰੂ ਕਰਨ ਲੱਗਦਾ ਹੈ ਤੇ ਉਸ ਮੁੰਡੇ ਨੂੰ ਬੋਲਦਾ ਹੈ, ਜੇ ਮੈਨੂੰ ਇਸ ਵਪਾਰ ਵਿੱਚੋਂ ਮੁਨਾਫਾ ਹੋ ਗਿਆ ਤਾਂ ਅੱਧਾ ਤੇਰਾ। ਮੁੰਡਾ ਬੋਲਦਾ ਹੈ, ਸੇਠ ਜੀ, ਮੈਂ ਤਾਂ ਇਸੇ ਵਿੱਚ ਹੀ ਖੁਸ਼ ਹਾਂ ਜੋ ਤੁਸੀਂ ਮੈਨੂੰ ਰੋਟੀ ਕੱਪੜਾ ਦੇ ਦਿੰਦੇ ਹੋ। ਵਪਾਰੀ ਬੋਲਦਾ ਹੈ, ਨਹੀਂ ਨਹੀਂ, ਮੈਂ ਅੱਧਾ ਮੁਨਾਫਾ ਤੈਨੂੰ ਦੇ ਦਿਆਂਗਾ। ਇਸ ਤਰ੍ਹਾਂ ਹੀ ਵਪਾਰੀ ਦਾ ਵਪਾਰ ਵਧਣਾ ਸ਼ੁਰੂ ਹੋ ਜਾਂਦਾ ਹੈ ਤੇ ਉਹ ਵਪਾਰ ਇੰਨਾ ਕੁ ਵੱਧ ਜਾਂਦਾ ਹੈ ਜੋ ਵਪਾਰੀ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਤੇ ਵਪਾਰ ਪੂਰੇ ਦੇਸ਼ ਵਿੱਚ ਫੈਲ ਜਾਂਦਾ ਹੈ ਤੇ ਵਪਾਰੀ ਇਸ ਵਪਾਰ ਤੋਂ ਬਹੁਤ ਜ਼ਿਆਦਾ ਲਾਭ ਤੇ ਧਨ ਕਮਾ ਲੈਂਦਾ ਹੈ। ਪਰ ਵਪਾਰੀ ਦੇ ਮਨ ਵਿੱਚ ਲਾਲਚ ਪੈਦਾ ਹੋ ਜਾਂਦੀ ਹੈ ਤੇ ਉਹ ਸੋਚਣ ਲੱਗਦਾ ਹੈ ਕਿ ਮੈਂ ਇਸ ਵਪਾਰ 'ਚ ਕਮਾਇਆ ਅੱਧਾ ਧਨ ਜੇ ਇਸ ਨੌਕਰ ਨੂੰ ਦੇ ਦਿੱਤਾ ਤਾਂ ਇਹ ਤਾਂ ਮੇਰੇ ਬਰਾਬਰ ਹੀ ਆ ਕੇ ਬੈਠ ਜਾਏਗਾ, ਇਹ ਤਾਂ ਮੇਰੇ ਜਿੰਨਾ ਅਮੀਰ ਹੋ ਜਾਏਗਾ, ਮੈਂ ਇਹ ਨਹੀਂ ਕਰ ਸਕਦਾ।
ਤੇ ਆਪਣੀ ਪਤਨੀ ਨੂੰ ਵੀ ਕਹਿੰਦਾ ਹੈ, ਮੈਂ ਆਪਣੀ ਮਿਹਨਤ ਨਾਲ ਇਹ ਵਪਾਰ ਸ਼ੁਰੂ ਕੀਤਾ ਤੇ ਧਨ ਕਮਾਇਆ, ਮੈਂ ਇਸ ਨੌਕਰ ਨੂੰ ਨਹੀਂ ਦੇ ਸਕਦਾ। ਪਤਨੀ ਬੋਲਦੀ ਹੈ, ਤੁਸੀਂ ਲਾਲਚ ਨਾ ਕਰੋ, ਆਪਣੀ ਜ਼ੁਬਾਨ ਤੋਂ ਨਾ ਮੁੱਕਰੋ। ਪਰ ਵਪਾਰੀ ਇੱਕ ਨਹੀਂ ਸੁਣਦਾ। ਤੇ ਇੱਕ ਦਿਨ ਬਹੁਤ ਤੇਜ਼ ਬਾਰਿਸ਼ ਹੋ ਰਹੀ ਸੀ ਤੇ ਨੌਕਰ ਬਾਜ਼ਾਰ ਤੋਂ ਕੁਝ ਸਮਾਨ ਲੈ ਕੇ ਆ ਰਿਹਾ ਸੀ। ਜਦੋਂ ਉਹ ਦਰਵਾਜ਼ੇ ਵਿੱਚ ਪਹੁੰਚਿਆ ਤਾਂ ਉਸ ਦੇ ਪੈਰ ਤੇ ਠੇਡਾ ਲੱਗ ਗਿਆ ਤੇ ਉਸ ਦੇ ਅੰਗੂਠੇ ਦਾ ਨਹੁੰ ਉਤਰ ਗਿਆ ਤੇ ਉਸ ਵਿੱਚੋਂ ਬਹੁਤ ਖੂਨ ਨਿਕਲਣ ਲੱਗ ਗਿਆ। ਵਪਾਰੀ ਨੇ ਉਸ ਨੂੰ ਵੇਖਿਆ ਤੇ ਉਸ ਨੂੰ ਬਿਠਾਇਆ ਅਤੇ ਡਾਕਟਰ ਨੂੰ ਬੁਲਵਾਇਆ ਤੇ ਡਾਕਟਰ ਆ ਗਿਆ ਤੇ ਉਸਨੇ ਮਲ੍ਹਮ ਪੱਟੀ ਕੀਤੀ। ਤੇ ਵਪਾਰੀ ਦੇ ਦਿਮਾਗ ਵਿੱਚ ਇੱਕ ਸਕੀਮ ਆਈ ਉਸ ਨੌਕਰ ਨੂੰ ਮਰਵਾਉਣ ਦੀ, ਕਿ ਨਾ ਇਹ ਹੋਵੇਗਾ ਤੇ ਨਾ ਮੈਨੂੰ ਇਸ ਨੂੰ ਆਪਣਾ ਅੱਧਾ ਧਨ ਦੇਣਾ ਪਵੇਗਾ। ਅਗਲੇ ਦਿਨ ਡਾਕਟਰ ਨਾਲ ਮਿਲ ਕੇ ਵਪਾਰੀ ਨੇ ਮੁੰਡੇ ਨੂੰ ਜ਼ਹਿਰ ਦਾ ਟੀਕਾ ਲਗਵਾ ਦਿੱਤਾ ਤੇ ਉਸ ਮੁੰਡੇ ਨੇ ਤੜਫ ਤੜਫ ਕੇ ਆਪਣੀ ਜਾਨ ਦੇ ਦਿੱਤੀ। ਤੇ ਇਸ ਤੋਂ ਬਾਅਦ ਬਹੁਤ ਸਮਾਂ ਬੀਤ ਗਿਆ। ਇੱਕ ਦਿਨ ਵਪਾਰੀ ਨੂੰ ਪਤਾ ਲੱਗਾ ਕਿ ਉਸ ਦੀ ਰੱਬ ਨੇ ਸੁਣ ਲਈ ਹੈ ਤੇ ਵਪਾਰੀ ਦੇ ਘਰ ਔਲਾਦ ਹੋਣ ਵਾਲੀ ਹੈ। ਵਪਾਰੀ ਬਹੁਤ ਖੁਸ਼ ਸੀ, ਚਾਰੇ ਪਾਸੇ ਢੋਲ ਵਜਵਾ ਰਿਹਾ ਸੀ, ਮਠਿਆਈਆਂ ਵੰਡ ਰਿਹਾ ਸੀ ਤੇ ਮਨ ਹੀ ਮਨ ਖੁਸ਼ ਹੋ ਰਿਹਾ ਸੀ ਤੇ ਆਪਣੀ ਪਤਨੀ ਨੂੰ ਬੋਲ ਰਿਹਾ ਸੀ, ਲੋਕ ਤਾਂ ਕਹਿੰਦੇ ਨੇ ਮਾੜੇ ਕਰਮਾਂ ਦਾ ਫਲ ਮਾੜਾ ਮਿਲਦਾ ਹੈ, ਪਰ ਸਾਨੂੰ ਤਾਂ ਮਾੜੇ ਕਰਮਾਂ ਦਾ ਫਲ ਬਹੁਤ ਚੰਗਾ ਮਿਲਿਆ ਹੈ। ਰੱਬ ਨੇ ਸਾਡੇ ਸਾਰੇ ਦੁੱਖ ਦੂਰ ਕਰ ਦਿੱਤੇ ਇਸ ਔਲਾਦ ਨੂੰ ਸਾਡੀ ਝੋਲੀ ਪਾ ਕੇ। ਤੇ ਵਪਾਰੀ ਦੇ ਘਰ ਕੁਝ ਸਮੇਂ ਬਾਅਦ ਪੁੱਤ ਪੈਦਾ ਹੁੰਦਾ ਹੈ ਤੇ ਵਪਾਰੀ ਬਹੁਤ ਖੁਸ਼ ਹੁੰਦਾ ਹੈ। ਖੁਸ਼ੀ ਨਾਲ ਵਪਾਰੀ ਦੇ ਜਿਹੜੇ ਪੈਰ ਹੈ ਜ਼ਮੀਨ ਤੇ ਨਹੀਂ ਲੱਗਦੇ, ਉਹ ਉੜਿਆ ਫਿਰਦਾ ਹੈ। ਇਸ ਤਰ੍ਹਾਂ ਹੀ ਹੌਲੀ ਹੌਲੀ ਸਮਾਂ ਬੀਤਦਾ ਹੈ ਤੇ ਉਹ ਬੱਚਾ ਵੱਡਾ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਕਈ ਸਾਲਾਂ ਬਾਅਦ ਉਹ ਜਵਾਨ ਹੋ ਜਾਂਦਾ ਹੈ ਤੇ ਵਪਾਰੀ ਆਪਣੇ ਮੁੰਡੇ ਦਾ ਬਹੁਤ ਧੂਮ-ਧਾਮ ਦੇ ਨਾਲ ਵਿਆਹ ਕਰ ਦਿੰਦਾ ਹੈ ਤੇ ਆਪਣੀ ਨੂੰਹ ਪੁੱਤ ਨੂੰ ਵੇਖ ਕੇ ਵਪਾਰੀ ਬਹੁਤ ਖੁਸ਼ ਹੁੰਦਾ ਹੈ, ਰੱਬ ਦਾ ਬਹੁਤ ਧੰਨਵਾਦ ਕਰਦਾ ਹੈ। ਹਜੇ ਵਿਆਹ ਨੂੰ ਕੁਝ ਹੀ ਮਹੀਨੇ ਬੀਤਦੇ ਹਨ ਕਿ ਵਪਾਰੀ ਦਾ ਪੁੱਤ ਬਿਮਾਰ ਪੈ ਜਾਂਦਾ ਹੈ ਤੇ ਵਪਾਰੀ ਉਸ ਦਾ ਇਲਾਜ ਚੰਗੇ ਤੋਂ ਚੰਗੇ ਡਾਕਟਰ ਕੋਲੋਂ ਕਰਵਾਉਂਦਾ ਹੈ, ਪਰ ਕੋਈ ਵੀ ਫਰਕ ਨਹੀਂ ਪੈਂਦਾ। ਉਹ ਦਿਨੋਂ ਦਿਨ ਹੋਰ ਬਿਮਾਰ ਹੋਈ ਜਾਂਦਾ ਹੈ ਤੇ ਮੰਜੇ ਨਾਲ ਜੁੜ ਜਾਂਦਾ ਹੈ। ਵਪਾਰੀ ਦੁਨੀਆ ਦਾ ਕੋਈ ਡਾਕਟਰ ਨਹੀਂ ਛੱਡਦਾ, ਮਹਿੰਗੇ ਤੋਂ ਮਹਿੰਗਾ ਇਲਾਜ ਕਰਵਾਉਂਦਾ ਹੈ ਤੇ ਦੁਨੀਆ ਦੇ ਕੋਨੇ-ਕੋਨੇ ਵਿੱਚੋਂ ਡਾਕਟਰ ਬੁਲਵਾਉਂਦਾ ਹੈ, ਪਰ ਕੋਈ ਫਰਕ ਨਹੀਂ ਪੈਂਦਾ। ਵਪਾਰੀ ਦਾ ਸਾਰਾ ਵਪਾਰ, ਘਰ-ਬਾਰ, ਸਾਰਾ ਧਨ ਦੌਲਤ ਉਸਦੇ ਪੁੱਤ ਦੇ ਇਲਾਜ ਤੇ ਲੱਗ ਜਾਂਦਾ ਹੈ।
ਸਾਰਾ ਕੁਝ ਵਿਕ ਜਾਂਦਾ ਹੈ ਤੇ ਵਪਾਰੀ ਕੰਗਾਲ ਹੋ ਜਾਂਦਾ ਹੈ। ਫਿਰ ਉਹ ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿਣ ਲੱਗ ਜਾਂਦਾ ਹੈ ਤੇ ਡਾਕਟਰ ਵੀ ਜਵਾਬ ਦੇ ਦਿੰਦੇ ਹਨ, ਹੁਣ ਤਾਂ ਸੇਵਾ ਹੀ ਹੈ, ਅਸੀਂ ਤਾਂ ਕੁਝ ਨਹੀਂ ਕਰ ਸਕਦੇ, ਹੁਣ ਇਹ ਨਹੀਂ ਬਚੇਗਾ। ਵਪਾਰੀ ਇਹ ਸੁਣ ਕੇ ਬਹੁਤ ਦੁਖੀ ਤੇ ਪਰੇਸ਼ਾਨ ਹੋ ਜਾਂਦਾ ਹੈ ਤੇ ਆਪਣੇ ਪੁੱਤ ਦੇ ਮੰਜੇ ਕੋਲ ਬੈਠ ਕੇ ਆਪਣੇ ਪੁੱਤ ਦਾ ਹੱਥ ਫੜ ਕੇ ਰੋ ਰਿਹਾ ਹੁੰਦਾ ਹੈ ਤੇ ਪਰਮਾਤਮਾ ਕੋਲ ਅਰਦਾਸ ਕਰਦਾ ਹੈ, ਪਹਿਲਾਂ ਤਾਂ ਤੂੰ ਮੈਨੂੰ ਔਲਾਦ ਦਿੱਤੀ ਹੀ ਨਹੀਂ, ਜੇ ਦਿੱਤੀ ਹੈ ਤਾਂ ਇਸ ਨੂੰ ਮੇਰੇ ਕੋਲੋਂ ਨਾ ਖੋਹ। ਤੇ ਵਪਾਰੀ ਦਾ ਪੁੱਤ ਇਹ ਸੁਣ ਕੇ ਹੱਸਣ ਲੱਗ ਜਾਂਦਾ ਹੈ। ਤੇ ਵਪਾਰੀ ਇਹ ਵੇਖ ਕੇ ਹੈਰਾਨੀ ਨਾਲ ਆਪਣੇ ਪੁੱਤ ਵੱਲ ਵੇਖਦਾ ਹੈ ਤੇ ਉਸ ਵਪਾਰੀ ਨੂੰ ਆਪਣੇ ਪੁੱਤ ਦੇ ਚਿਹਰੇ ਵਿੱਚੋਂ ਉਹੀ ਨੂਰ ਤੇ ਉਹੀ ਮਾਸੂਮੀਅਤ ਨਜ਼ਰ ਆਉਂਦੀ ਹੈ ਜੋ ਨੌਕਰ ਨੂੰ ਪਹਿਲੀ ਵਾਰ ਮਿਲਣ ਤੇ ਆਈ ਸੀ। ਤੇ ਮੰਜੇ ਤੇ ਪਿਆ ਮੁੰਡਾ ਬੋਲਦਾ ਹੈ, ਕੀ ਗੱਲ ਸੇਠ ਜੀ, ਪਹਿਚਾਨਿਆ ਨਹੀਂ? ਮੈਂ ਤੁਹਾਡਾ ਨੌਕਰ, ਜਿਸ ਨੂੰ ਤੁਸੀਂ ਜ਼ਹਿਰ ਦਾ ਟੀਕਾ ਲਗਵਾ ਕੇ ਮਰਵਾ ਦਿੱਤਾ ਸੀ ਤੇ ਕਿਹਾ ਸੀ ਕਿ ਮੈਂ ਆਪਣਾ ਅੱਧਾ ਧਨ ਤੈਨੂੰ ਦੇ ਦਿਆਂਗਾ। ਵਪਾਰੀ ਦੇ ਹੋਸ਼ ਉੱਡ ਜਾਂਦੇ ਹਨ ਇਹ ਸੁਣ ਕੇ ਤੇ ਮੁੰਡਾ ਬੋਲਦਾ ਹੈ, ਆਪਣਾ ਹਿੱਸਾ ਹੀ ਤਾਂ ਲੈਣ ਆਇਆ ਹਾਂ ਜੋ ਮੈਂ ਲੈ ਲਿਆ ਹੈ। ਕੋਲ ਖੜ੍ਹੀ ਪਤਨੀ ਬੋਲਦੀ ਹੈ, ਮੈਨੂੰ ਇਹ ਸਮਝ ਨਹੀਂ ਆਈ, ਤੁਸੀਂ ਇਹਨਾਂ ਨਾਲ ਤਾਂ ਆਪਣਾ ਹਿਸਾਬ ਬਰਾਬਰ ਕਰਨ ਆਏ ਹੋ। ਇਹਨਾਂ ਨੇ ਤੁਹਾਡੇ ਨਾਲ ਮਾੜਾ ਕੀਤਾ, ਧੋਖੇ ਨਾਲ ਮਰਵਾ ਦਿੱਤਾ, ਪਰ ਇਸ ਵਿੱਚ ਮੇਰਾ ਕੀ ਕਸੂਰ ਹੈ? ਆਪਣੇ ਵਿਆਹ ਨੂੰ ਤਾਂ ਹਜੇ ਕੁਝ ਸਮਾਂ ਹੀ ਹੋਇਆ ਹੈ, ਅਸੀਂ ਤਾਂ ਹਜੇ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਵੀ ਨਹੀਂ, ਮੈਨੂੰ ਕਿਸ ਗੱਲ ਦੀ ਸਜ਼ਾ ਮਿਲ ਰਹੀ ਹੈ? ਮੰਜੇ ਤੇ ਪਿਆ ਮੁੰਡਾ ਮੁਸਕਰਾ ਕੇ ਬੋਲਦਾ ਹੈ, ਕੀ ਗੱਲ, ਭੁੱਲ ਗਈ ਤੂੰ? ਤੂੰ ਹੀ ਤਾਂ ਉਹ ਡਾਕਟਰ ਹੈ ਜਿਸ ਨੇ ਮੈਨੂੰ ਕੁਝ ਪੈਸਿਆਂ ਦੇ ਲਾਲਚ ਪਿੱਛੇ ਜ਼ਹਿਰ ਦਾ ਟੀਕਾ ਲਾਇਆ ਸੀ। ਇਹ ਸੁਣ ਕੇ ਉਸ ਦੀ ਪਤਨੀ ਤੇ ਪਿਤਾ ਹੱਕੇ-ਬੱਕੇ ਹੋ ਜਾਂਦੇ ਹਨ ਤੇ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਜਾਂਦੇ ਹਨ। ਤੇ ਇੰਨੇ ਨੂੰ ਹੀ ਮੁੰਡੇ ਦੇ ਸਾਹ ਔਖੇ ਹੋਣ ਲੱਗ ਜਾਂਦੇ ਹਨ ਤੇ ਉਹ ਬੋਲਦਾ ਹੈ, ਯਾਦ ਰੱਖੋ, ਆਪਣੇ ਕਰਮਾਂ ਦਾ ਹਿਸਾਬ ਕਿਤਾਬ ਤਾਂ ਹਰ ਕਿਸੇ ਨੂੰ ਇੱਥੇ ਹੀ ਦੇ ਕੇ ਜਾਣਾ ਪੈਂਦਾ ਹੈ। ਇਹ ਬੋਲ ਕੇ ਉਹ ਮੁੰਡਾ ਆਪਣੇ ਸਵਾਸ ਤਿਆਗ ਦਿੰਦਾ ਹੈ। ਫਿਰ ਉਸ ਵਪਾਰੀ ਨੂੰ ਤੇ ਉਸ ਦੀ ਨੂੰਹ ਨੂੰ ਸਮਝ ਆਉਂਦੀ ਹੈ ਕਿ ਮਾੜੇ ਕਰਮਾਂ ਦਾ ਫਲ ਹਮੇਸ਼ਾ ਮਾੜਾ ਹੀ ਮਿਲਦਾ ਹੈ। ਇਸ ਲਈ ਕਿਸੇ ਨਾਲ ਵੀ ਮਾੜਾ ਕਰਨ ਤੋਂ ਪਹਿਲਾਂ ਜ਼ਰੂਰ ਸੋਚ ਲਓ।
ਕਿ ਉਸ ਮਾੜੇ ਦਾ ਫਲ ਤੁਹਾਨੂੰ ਇੱਥੇ ਹੀ ਮਿਲਣਾ ਹੈ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਚੱਲਦੇ ਹਾਂ ਆਪਣੇ ਨੈਕਸਟ ਰਾਊਂਡ ਵੱਲ, ਪ੍ਰਸ਼ਨ ਉੱਤਰ ਰਾਊਂਡ। ਤੇ ਅਸੀਂ ਮਾਂ ਬੋਲੀ ਪੰਜਾਬੀ ਲੈਂਗੁਏਜ ਦੇ ਵਿੱਚੋਂ ਤੁਹਾਡੇ ਕੋਲੋਂ ਇੱਕ ਕੁਐਸਚਨ ਪੁੱਛਾਂਗੇ ਤੇ ਤੁਸੀਂ ਉਸ ਦਾ ਜਿਹੜਾ ਜਵਾਬ ਹੈ ਜੀ, ਸਾਨੂੰ ਕਮੈਂਟ ਕਰਕੇ ਦੱਸਣਾ ਹੈ। ਤੇ ਸਾਡਾ ਇਹ ਕੁਐਸਚਨ ਹੈ ਜੀ, ਚੌਂਕਾ। ਹਾਂਜੀ, ਚੌਂਕਾ ਕਿਹਨੂੰ ਕਿਹਾ ਜਾਂਦਾ ਹੈ ਤੇ ਇੱਥੇ ਕੀ ਕੰਮ ਕੀਤਾ ਜਾਂਦਾ ਹੈ? ਤੇ ਜੋ ਵੀ ਆਪਣੇ ਸਹੀ ਜਵਾਬ ਹੈ ਜਿਹੜੇ ਕਮੈਂਟ ਕਰਕੇ ਦੱਸੇਗਾ, ਅਸੀਂ ਨੈਕਸਟ ਵੀਡੀਓ ਦੇ ਵਿੱਚ ਉਸ ਦਾ ਨਾਮ ਹੈ ਜਿਹੜਾ ਅਨਾਉਂਸ ਕਰਾਂਗੇ ਜੀ। ਤੇ ਤੁਸੀਂ ਇਸ ਤਰ੍ਹਾਂ ਦੀਆਂ ਹੀ ਮਜ਼ੇਦਾਰ ਕਹਾਣੀਆਂ ਸੁਣਨ ਦੇ ਲਈ ਚੈਨਲ speed Story 286 ਨੂੰ ਸਬਸਕ੍ਰਾਈਬ ਕਰ ਲਓ ਜੀ। ਕਮੈਂਟ ਕਰਕੇ ਵੀ ਜ਼ਰੂਰ ਦੱਸੋ, ਲਾਈਕ ਜ਼ਰੂਰ ਕਰੋ ਹੌਸਲਾ ਅਫਜ਼ਾਈ ਲਈ ਤੇ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ। ਚਲੋ ਜੀ, ਮਿਲਦੇ ਹਾਂ ਆਪਾਂ ਫਿਰ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ, ਰੱਬ ਰਾਖਾ।